The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਪੱਚੀ ਅਪ੍ਰੈਲ ਵੀਹ ਸੌ ਪੱਚੀ ਦਿਨ ਸ਼ੁੱਕਰਵਾਰ, ਵਿਸਾਖ ਮਹੀਨੇ ਦੀ ਤੇਰਾਂ ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜੁਐਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ, ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ, ਤੇ ਨਾਲੇ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਚੋਣਾਂ ਦੀ ਤਿਆਰੀ ਦੀ। ਸੋਮਵਾਰ ਨੂੰ ਵੀਕਐਂਡ ਤੋਂ ਬਾਅਦ ਚੋਣਾਂ ਹੋਣ ਜਾ ਰਹੀਆਂ, ਪੂਰੇ Canada ਭਰ ਦੇ ਵਿੱਚ ਜ਼ੋਰ ਲੱਗਾ ਹੋਇਆ ਜੀ। ਤੇ ਇਸ ਦੇ ਨਾਲ ਹੀ ਆਪਾਂ ਗੱਲ ਕਰਾਂਗੇ ਸਰੀ ਦੇ ਵਿੱਚ ਇੱਕ ਜ਼ਖਮੀ ਵਿਅਕਤੀ ਮਿਲਿਆ ਪਾਰਕ ਵਿੱਚੋਂ, ਪੁਲਿਸ ਨੇ ਜਨਤਾ ਤੋਂ ਸਹਿਯੋਗ ਮੰਗਿਆ। ਨਾਲ ਹੀ ਇੱਕ Punjabi ਆਪਣੀ ਸਾਥਣ ਦਾ ਕਤਲ ਕਰਕੇ ਭੱਜਿਆ ਹੋਇਆ, ਪੁਲਿਸ ਵੱਲੋਂ ਦੋਸ਼ ਲਾਏ ਹੋਏ ਆ। ਇਹ ਮਿਸੀਸਾਗਾ ਦੀ ਗੱਲ ਆ। ਉਹਦੇ ਵਾਸਤੇ ਪੰਜਾਹ ਹਜ਼ਾਰ ਡਾਲਰ ਦਾ ਇਨਾਮ ਰੱਖਿਆ ਗਿਆ। ਇਸ ਮਾਮਲੇ ਵਿੱਚ ਵੀ ਪੁਲਿਸ ਜਨਤਾ ਤੋਂ ਸਹਿਯੋਗ ਮੰਗ ਰਹੀ ਹੈ। ਅਮਰੀਕਾ ਦੇ ਵਿੱਚ ਕਾਨੂੰਨ 'ਚ ਅੜਿੱਕਾ ਡਾਹੁਣ ਵਾਲੀ ਇੱਕ ਜੱਜ ਨੂੰ ਐਫ ਬੀ ਆਈ ਨੇ ਗ੍ਰਿਫਤਾਰ ਕਰ ਲਿਆ ਆ। ਸੋ ਉਹਦੀ ਆਪਾਂ ਗੱਲਬਾਤ ਕਰਾਂਗੇ। ਰੂਸ ਦਾ ਇੱਕ ਹੋਰ ਫੌਜੀ ਜਰਨੈਲ ਬੰਬ ਧਮਾਕੇ 'ਚ ਅੱਜ ਮਾਰਿਆ ਗਿਆ ਆ। ਤੇ ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਭਾਰਤੀ ਹਵਾਈ ਫੌਜ ਦੇ ਉਸ ਜਹਾਜ਼ ਦੀ, ਜਿਹਨੇ ਆਪਣੇ ਹੀ ਇੱਕ ਘਰ ਦੇ ਉੱਤੇ ਕੁਝ ਸਿੱਟ ਦਿੱਤਾ ਜੀ। ਅਖੀਰ 'ਚ ਗੱਲਬਾਤ ਹੋ ਗਈ Punjab ਨਾਲ ਸੰਬੰਧਿਤ ਕੁਝ ਖਬਰਾਂ, ਤੇ ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ, ਜਿੱਥੇ ਕਿ ਸੋਮਵਾਰ ਅਠਾਈ ਅਪ੍ਰੈਲ ਨੂੰ ਚੋਣਾਂ ਕਰਵਾਈਆਂ ਜਾ ਰਹੀਆਂ। ਸੋ Canada ਦੇ ਕੁੱਲ ਤਿੰਨ ਸੌ ਤਰਤਾਲੀ ਹਲਕਿਆਂ ਦੇ ਵਿੱਚ ਚੋਣਾਂ ਕਰਵਾਈਆਂ ਜਾਣੀਆਂ, ਜਿਹਦੇ ਵਾਸਤੇ ਸਾਰੇ ਲੀਡਰਾਂ ਦਾ ਜ਼ੋਰ ਲੱਗਾ ਹੋਇਆ ਵੀ ਆਪੋ ਆਪਣੀ ਪਾਰਟੀ ਦੇ ਵਾਸਤੇ ਵੱਧ ਤੋਂ ਵੱਧ ਸੀਟਾਂ ਜਿੱਤ ਸਕਣ। ਕੈਨੇਡੀਅਨ ਇਸ ਵਾਰ ਕੁਝ ਖਾਸਾ ਹੀ ਜਿਹੜਾ ਕਹਿ ਸਕਦੇ ਹਾਂ ਕਿ ਇੰਤਜ਼ਾਰ ਕਰ ਰਹੇ ਆ ਚੋਣਾਂ ਦਾ, ਵੀ ਜਲਦ ਤੋਂ ਜਲਦ ਚੋਣਾਂ ਦੇ ਨਤੀਜੇ ਆਉਣ, ਕੋਈ ਸਰਕਾਰ ਜਿਹੜੀ ਆ ਠੋਸ ਬਣੇ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਇਹ ਰੇੜਕਾ ਪਿਆ ਹੋਇਆ ਅਮਰੀਕਾ ਦੇ ਨਾਲ ਟੈਰਿਫਸ ਦਾ, ਉਹ ਹੱਲ ਹੋਵੇ, ਨਾਲ ਦੀ ਨਾਲ ਕੰਮ ਤੁਰਨ। ਲੋਕਾਂ ਨੂੰ ਬਹੁਤ ਵੱਡੀ ਪੱਧਰ ਤੇ ਆਸ ਆ ਕਿ ਚੋਣਾਂ ਦੇ ਕਰਕੇ ਕੰਮ ਰੁਕੇ ਹੋਏ ਆ, ਘਰਾਂ ਦੀ ਮਾਰਕੀਟ ਰੁਕੀ ਹੋਈ ਆ ਤੇ ਚੋਣਾਂ ਤੋਂ ਬਾਅਦ ਹੌਲੀ ਹੌਲੀ ਗੱਲ ਨਾਰਮਲ ਵੱਲ ਨੂੰ ਵਧਣੀ ਆ। ਸੋ ਬੜੀ ਬੇਸਬਰੀ ਦੇ ਨਾਲ ਚੋਣ ਨਤੀਜਿਆਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਤਾਂ ਕਿ ਲੋਕਾਂ ਦੇ ਚੁੱਲ੍ਹੇ ਬਲਦੇ ਰਹਿਣ। ਸੋ ਇਹਦੇ ਵਾਸਤੇ ਅੱਡ ਅੱਡ ਪਾਰਟੀਆਂ ਵੱਲੋਂ ਜ਼ੋਰ ਲਾਇਆ ਜਾ ਰਿਹਾ। ਵੱਡੇ ਲੀਡਰ ਜਿਹੜੇ ਨੇ ਜੀ, ਮਾਰਕ ਕਾਰਨੇ, ਪੀਅਰ ਪੋਲੀਐਵ, ਜਗਮੀਤ ਸਿੰਘ, ਆਪੋ ਆਪਣੇ ਹਲਕਿਆਂ ਦੇ ਵਿੱਚ ਵੀ ਜ਼ੋਰ ਲਾ ਰਹੇ ਆ ਤੇ ਨਾਲ ਦੀ ਨਾਲ ਪੂਰੇ Canada ਦੇ ਵਿੱਚ ਘੁੰਮ ਕੇ ਵੱਧ ਤੋਂ ਵੱਧ ਸੀਟਾਂ ਕਢਾਉਣ ਲਈ ਜ਼ੋਰ ਅਜਮਾਇਸ਼ ਕਰ ਰਹੇ ਆ। ਸੋ ਟਰੰਪ ਨੇ ਚੋਣਾਂ ਦੇ ਲਾਗੇ ਜਾ ਕੇ ਇੱਕ ਵਾਰੀ ਫਿਰ ਟੈਰਿਫਸ ਦਾ, ਇਕਵੰਜਵੀਂ ਸਟੇਟ ਦਾ ਰਾਗ ਅਲਾਪਿਆ ਆ। ਇਹਦੇ ਬਾਰੇ ਮਾਰਕ ਕਾਰਨੇ ਉਹਨਾਂ ਨੇ ਕਿਹਾ ਕਿ ਅਸੀਂ ਉਹਨੂੰ ਕਲੀਅਰਲੀ ਦੱਸ ਦਿੱਤਾ ਆ। ਜਦੋਂ ਮੇਰੀ ਫੋਨ ਤੇ ਵੀ ਗੱਲਬਾਤ ਹੋਈ ਸੀ, ਮੈਂ ਉਦੋਂ ਵੀ ਸਪਸ਼ਟ ਕਰ ਦਿੱਤਾ ਸੀਗਾ ਕਿ Canada ਜਿਹੜਾ ਆ ਕਦਾ ਵੀ ਅਮਰੀਕਾ ਦੀ ਇਕਵੰਜਵੀਂ ਸਟੇਟ ਨਹੀਂ ਬਣੂਗਾ, It's not gonna happen. ਤੇ ਇਸ ਵਾਸਤੇ ਕਹਿੰਦੇ ਵੀ ਇਹ ਹੋ ਹੀ ਨਹੀਂ ਸਕਦਾ ਤੇ ਅਸੀਂ ਬਹੁਤ ਧੜੱਲੇ ਦੇ ਨਾਲ ਉਹਨੂੰ ਜਵਾਬ ਦੇ ਚੁੱਕੇ ਹਾਂ ਵੀ ਇਹਦੇ ਬਾਰੇ ਸੋਚਣਾ ਵੀ ਬੇਕਾਰ ਆ। ਤੇ ਬਾਕੀ ਉਹ ਕਹਿੰਦੇ ਤੁਹਾਨੂੰ ਪਤਾ ਹੀ ਆ ਵੀ ਉਹ ਕਈ ਵਾਰੀ ਆਪਣੀ ਗੱਲ ਤੋਂ ਮੁੱਕਰ ਜਾਂਦੇ ਹੁੰਦੇ ਆ, ਕਈ ਵਾਰੀ ਫਿਰ ਗੱਲ ਕਰਦੇ ਆ। ਸੋ ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ, ਪਰ ਅਸੀਂ ਆਪਣੇ ਸਟੈਂਡ ਤੇ ਦ੍ਰਿੜ ਆ ਕਿ Canada ਦੀ ਖੁਦਮੁਖਤਿਆਰੀ ਜਿਹੜੀ ਸਾਡੇ ਲਈ ਸਭ ਤੋਂ ਪਹਿਲਾਂ ਆ। ਪੀਅਰ ਪੋਲੀਐਵ ਕੰਜ਼ਰਵੇਟਿਵ ਪਾਰਟੀ ਦੇ ਆਗੂ ਆ, ਉਹਨਾਂ ਨੇ ਵੀ ਇਹੀ ਗੱਲ ਕਹੀ ਆ। ਉਹ ਕਹਿੰਦੇ ਲਈ ਸਾਡੇ ਤੋਂ ਸਭ ਤੋਂ ਪਹਿਲਾਂ Canada ਦੀ ਖੁਦਮੁਖਤਿਆਰੀ, Canada ਦੀ ਆਜ਼ਾਦੀ ਆ। ਅਸੀਂ ਕਦੇ ਵੀ ਅਮਰੀਕਨ ਸਟੇਟ ਬਣਨਾ ਪਸੰਦ ਨਹੀਂ ਕਰਾਂਗੇ ਤੇ ਸਾਡਾ ਫੋਕਸ ਕੁੱਲ ਮਿਲਾ ਕੇ ਆਪਣਾ ਕੰਟਰੋਲ ਆਪਣੇ ਹੱਥ ਵਿੱਚ ਰੱਖਣ ਤੇ ਹੋਊਗਾ। ਤੇ ਤਕਰੀਬਨ ਇਹੀ ਗੱਲ ਜਗਮੀਤ ਸਿੰਘ ਹੁਣਾਂ ਨੇ ਵੀ ਕਹੀ ਆ, ਜਿਹੜੇ ਕਿ ਐਨਡੀਪੀ ਪਾਰਟੀ ਦੇ ਮੁਖੀ ਆ। ਇਸ ਦੇ ਨਾਲ ਹੀ ਜਿਹੜੀਆਂ ਇਲੈਕਸ਼ਨਸ Canada ਨੇ ਡਾਟਾ ਜਿਹੜਾ ਬਾਹਰ ਕੱਢਿਆ, ਉਹ ਤੋਂ ਪਤਾ ਲੱਗਾ ਕਿ ਐਡਵਾਂਸ ਪੋਲਿੰਗ ਦੇ ਵਿੱਚ ਸਭ ਤੋਂ ਵੱਧ ਜਿਹੜੀਆਂ ਵੋਟਾਂ ਪਈਆਂ, ਉਹ ਜੇਕਰ ਕਿਸੇ ਹਲਕੇ 'ਚ ਪਈਆਂ ਤਾਂ ਖੁਦ ਪੀਅਰ ਪੋਲੀਐਵ ਵਾਲੀ ਰਾਈਡਿੰਗ 'ਚ ਪਈਆਂ। ਪੀਅਰ ਪੋਲੀਐਵ ਆਟਵਾ ਦੀ ਕਾਰਲਟਨ ਰਾਈਡਿੰਗ ਤੋਂ ਚੋਣ ਲੜ ਰਹੇ ਆ। ਵੀਹ ਸੌ ਪੰਦਰਾਂ ਤੋਂ ਇੱਥੋਂ ਉਹ ਲਗਾਤਾਰ ਚੋਣ ਜਿੱਤਦੇ ਆ ਰਹੇ ਆ ਤੇ ਐਤਕੀ ਇਹ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਦੀ ਚੋਣ ਮੁਹਿੰਮ ਜਿਹੜੀ ਆ ਕਾਫੀ ਫਸੀ ਹੋਈ ਆ। ਕੁੱਲ ਇਕਾਨਵੇਂ ਉਮੀਦਵਾਰ ਇੱਕ ਤਾਂ ਇਸ ਰਾਈਡਿੰਗ ਦੇ ਵਿੱਚ ਆ ਤੇ ਦੂਜਾ ਇਸ ਰਾਈਡਿੰਗ ਦੇ ਵਿੱਚ ਬਹੁਤ ਸਾਰੇ ਫੈਡਰਲ EMPLOYEES ਰਹਿੰਦੇ ਆ, ਉਹ ਲੋਕ ਜਿਹੜੇ ਕਿ Canada ਸਰਕਾਰ ਲਈ ਜਾਂ ਅੱਡ ਅੱਡ ਮਹਿਕਮਿਆਂ ਲਈ ਕੰਮ ਕਰਦੇ ਆ, ਤੇ ਉਹਨਾਂ ਨੂੰ ਕਿਤੇ ਨਾ ਕਿਤੇ ਇਸ ਗੱਲ ਦਾ ਡਰ ਆ ਵੀ ਜੇਕਰ ਪੀਅਰ ਪੋਲੀਐਵ ਜਿੱਤੇ ਤਾਂ ਕਿਤੇ ਅਮਰੀਕਾ ਵਾਂਗੂ ਸਾਡੇ ਛਾਂਟੀ ਦੀ ਤਲਵਾਰ ਨਾ ਲਟਕ ਜਾਵੇ। ਸੋ ਬੜੀ ਉਹ ਕਹਿੰਦੇ ਐਡਵਾਂਸ ਪੋਲਿੰਗ ਦੇ ਵਿੱਚ ਉਹਨਾਂ ਨੇ ਵੱਡੇ ਪੱਧਰ ਤੇ ਹਿੱਸਾ ਲਿਆ ਆ। ਇਲੈਕਸ਼ਨਸ Canada ਵੱਲੋਂ ਦਿੱਤੇ ਗਏ ਡਾਟੇ ਦੇ ਮੁਤਾਬਕ ਜਿਹੜੀਆਂ ਅਪ੍ਰੈਲ ਅਠਾਰਾਂ ਤੋਂ ਲੈ ਕੇ ਇੱਕੀ ਤੱਕ ਚੋਣਾਂ ਹੋਈਆਂ, ਐਡਵਾਂਸ ਪੋਲਿੰਗ ਹੋਈ ਆ, ਉਹਦੇ ਵਿੱਚ ਪੀਅਰ ਪੋਲੀਐਵ ਦੀ ਕਾਰਲਟਨ ਰਾਈਡਿੰਗ ਦੇ ਵਿੱਚ ਚੁਤਾਲੀ ਹਜ਼ਾਰ ਵੋਟਾਂ ਪਈਆਂ, ਜਿਹੜੀਆਂ ਕਿ ਕੁੱਲ ਵੋਟਾਂ ਦਾ ਚਾਲੀ ਫੀਸਦੀ ਬਣ ਜਾਂਦੀਆਂ। ਸੋ ਬਹੁਤ ਵੱਡੀ ਗਿਣਤੀ ਜਿਹੜੀ ਹੈ ਜੀ ਲੋਕਾਂ ਨੇ ਘਰਾਂ ਚੋਂ ਨਿਕਲ ਕੇ ਵੋਟਾਂ ਪਾਈਆਂ। ਆਹ ਜਿਹੜੀ ਮਾਰਕ ਕਾਰਨੇ ਦੀ ਰਾਈਡਿੰਗ ਹੈ ਉਹ ਵੀ ਨਾਲ ਹੀ ਆ, ਉਹ ਕੋਈ ਬਹੁਤੀ ਦੂਰ ਨਹੀਂ ਹੈਗੀ। ਨੇਪੀਅਨ ਹਲਕਾ ਪੈ ਜਾਂਦਾ, ਇਹ ਉਹੀ ਹਲਕਾ ਜਿੱਥੋਂ ਚੰਦਰਾ ਆਰੀਆ ਚੋਣ ਲੜਦੇ ਹੁੰਦੇ ਸੀਗੇ ਤੇ ਐਤਕੀ ਲਿਬਰਲ ਪਾਰਟੀ ਨੇ ਉਹਨੂੰ ਕਿੱਕ ਆਊਟ ਕਰਤਾ। ਤਕਰੀਬਨ ਪੌਣੇ ਤੇਤੀ ਹਜ਼ਾਰ ਵੋਟਰ ਉੱਥੇ ਵੀ ਆ ਵੋਟ ਪਾਏ ਆ। ਸੋ ਪਹਿਲੇ ਨੰਬਰ ਦੇ ਉੱਤੇ ਪੀਅਰ ਪੋਲੀਐਵ ਦੀ ਰਾਈਡਿੰਗ ਹੈ ਜਿੱਥੇ ਸਭ ਤੋਂ ਵੱਧ ਐਡਵਾਂਸ ਪੋਲਿੰਗ 'ਚ ਵੋਟਾਂ ਪਈਆਂ। ਪੰਜਵੇਂ ਨੰਬਰ ਦੇ ਉੱਤੇ ਮਾਰਕ ਕਾਰਨੇ ਦੀ ਰਾਈਡਿੰਗ ਆ। ਜੇਕਰ ਬੀ ਸੀ ਦੀ ਗੱਲ ਕਰੀਏ ਤਾਂ ਸਾਊਥ ਸਰੀ ਵਾਈਟ ਰੌਕ ਵਾਲੀ ਰਾਈਡਿੰਗ ਦਸਵੇਂ ਨੰਬਰ ਤੇ ਆ Canada ਦੇ ਵਿੱਚ, ਤੇ ਬੀ ਸੀ ਦੀ ਇਕਲੌਤੀ ਰਾਈਡਿੰਗ ਹੈ ਜਿਹਦੇ ਉੱਤੇ ਇੰਨੀਆਂ ਵੋਟਾਂ ਪਈਆਂ। ਉੱਥੇ ਤਕਰੀਬਨ ਇਕੱਤੀ ਹਜ਼ਾਰ ਤੋਂ ਉੱਪਰ ਵੋਟਾਂ ਐਡਵਾਂਸ ਪੋਲਿੰਗ ਵਿੱਚ ਪਈਆਂ ਜੀ। ਹੁਣ ਜਦੋਂ ਇਹ ਚੋਣਾਂ ਐਨ ਸਿਰ ਦੇ ਉੱਤੇ ਆ ਗਈਆਂ ਤਾਂ ਨਾਲ ਦੀ ਨਾਲ ਸਰਵੇਖਣ ਜਿਹੜੇ ਆ ਉਹ ਵੀ ਤੇਜ਼ ਹੋ ਗਏ ਆ। ਬਹੁਤੇ ਸਰਵੇਖਣ ਜਿਹੜੇ ਲਿਬਰਲ ਪਾਰਟੀ ਦੀ ਮੈਜੋਰਟੀ ਸਰਕਾਰ ਦਿਖਾ ਰਹੇ ਆ, ਪਰ ਬਹੁਤ ਸਾਰੇ ਕੰਜ਼ਰਵੇਟਿਵ ਸਮਰਥਕ ਇਸ ਗੱਲ ਨੂੰ ਮੰਨਣ ਲਈ ਰਾਜ਼ੀ ਨਹੀਂ। ਉਹ ਕਹਿੰਦੇ ਵੀ ਸਰਵੇਖਣ ਗਲਤ ਦਿਖਾ ਰਹੇ ਆ, ਗਰਾਊਂਡ ਰਿਐਲਿਟੀ ਕੁਛ ਹੋਰ ਆ, ਜ਼ਮੀਨ ਦੇ ਉੱਤੇ ਲੋਕ ਸਰਕਾਰ 'ਚ ਬਦਲਾਅ ਚਾਹੁੰਦੇ ਆ। ਸੋ ਇਹਦੇ ਵਿੱਚ ਕੌਣ ਕਿੰਨਾ ਸੱਚਾ ਆ, ਸਰਵੇਖਣ ਸੱਚੇ ਨੇ ਜਾਂ ਲੋਕਾਂ ਦੇ ਸੈਂਟੀਮੈਂਟ ਸੱਚੇ ਆ, ਇਹਦਾ ਨਤੀਜਾ ਤਾਂ ਸੋਮਵਾਰ ਦੇਰ ਰਾਤ ਤੱਕ ਨਿਕਲਣਾ ਆ। ਪਰ ਜਿਹੜੀ ਸੀਟਾਂ ਦੀ ਪ੍ਰੋਜੈਕਸ਼ਨ ਆਰਡਰ ਸਰਵੇਖਣਾਂ ਵੱਲੋਂ ਕੀਤੀ ਗਈ ਆ ਅੱਜ ਤੱਕ, ਉਹਦੇ ਵਿੱਚ ਤਿੰਨ ਸੌ ਅੜਤਾਲੀ Canada ਵੱਲੋਂ ਜਿਹੜਾ ਜੀ ਉਹ ਲਿਬਰਲ ਪਾਰਟੀ ਨੂੰ ਇੱਕ ਸੌ ਛਿਆਸੀ, ਸੀ ਬੀ ਸੀ ਵੱਲੋਂ ਲਿਬਰਲ ਪਾਰਟੀ ਨੂੰ ਇੱਕ ਸੌ ਨੱਬੇ, ਪੋਲਿੰਗ Canada ਵੱਲੋਂ ਲਿਬਰਲ ਪਾਰਟੀ ਨੂੰ ਇੱਕ ਸੌ ਅਠਾਸੀ ਤੇ ਮੇਨ ਸਟ੍ਰੀਮ ਰਿਸਰਚ ਵੱਲੋਂ ਲਿਬਰਲ ਪਾਰਟੀ ਨੂੰ ਇੱਕ ਸੌ ਤਿਰਾਸੀ ਸੀਟਾਂ ਦਿੱਤੀਆਂ ਗਈਆਂ ਆ। ਸੋ ਕੁੱਲ ਮਿਲਾ ਕੇ ਉਹਨਾਂ ਦੀ ਇਕੱਲਿਆਂ ਦੀ ਮੈਜੋਰਟੀ ਸਰਕਾਰ ਬਣਾਈ ਗਈ ਆ। ਮੈਜੋਰਟੀ ਸਰਕਾਰ ਬਣਾਉਣ ਵਾਸਤੇ Canada ਦੇ ਵਿੱਚ ਇੱਕ ਸੌ ਬਹੱਤਰ ਸੀਟਾਂ ਦੀ ਲੋੜ ਆ ਤੇ ਇਹ ਸਾਰੀਆਂ ਸੀਟਾਂ ਜਿਹੜੀਆਂ ਵੱਧ ਦੇ ਰਹੇ ਆ ਇੱਕ ਸੌ ਬਹੱਤਰ ਤੋਂ। ਸੋ ਮੈਂ ਪਹਿਲਾਂ ਵੀ ਕਈ ਵਾਰੀ ਕਿਹਾ ਕਿ ਇਹ ਜਿਹੜੇ ਚੋਣ ਨਤੀਜੇ ਆਉਣੇ ਸੋਮਵਾਰ ਰਾਤ ਨੂੰ, ਇਹ ਜਿੱਥੇ ਪਾਰਟੀਆਂ ਦਾ ਭਵਿੱਖ ਤੈਅ ਕਰਨਗੇ, ਉੱਥੇ ਸਰਵੇਖਣਾਂ ਦੀ ਭਰੋਸੇਯੋਗਤਾ ਬਾਰੇ ਵੀ ਆਪਾਂ ਨੂੰ ਪਤਾ ਲੱਗ ਜਾਣਾ ਵੀ ਕਿੰਨੇ ਕੁ ਸੱਚੇ ਇਹ ਸਿੱਧ ਹੁੰਦੇ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਰੀ ਸ਼ਹਿਰ ਦੀ। ਸਰੀ ਸ਼ਹਿਰ ਦੇ ਵਿੱਚ ਪੁਲਿਸ ਨੇ ਜਨਤਾ ਤੋਂ ਸਹਿਯੋਗ ਮੰਗਿਆ। ਉਹ ਕਹਿੰਦੇ ਵੀ ਕੱਲ੍ਹ ਸਵੇਰੇ ਤਕਰੀਬਨ ਸਾਢੇ ਕੁ ਸੱਤ ਵਜੇ ਉਹਨਾਂ ਨੂੰ ਕਾਲ ਆਈ ਆ ਹਾਲੈਂਡ ਪਾਰਕ ਵਿੱਚੋਂ। ਹਾਲੈਂਡ ਪਾਰਕ ਜਿਹੜਾ ਕਿ ਕਿੰਗ ਜਾਰਜ ਸਕਾਈਟ੍ਰੇਨ ਸਟੇਸ਼ਨ ਦੇ ਕੋਲ ਆ, ਸਰੀ ਪਲੇਸ ਮਾਲ ਦੇ ਕੋਲ ਆ, ਡਾਊਨਟਾਊਨ ਦੇ ਵਿੱਚ, ਉੱਥੇ ਇੱਕ ਵਿਅਕਤੀ ਦੇ ਚਾਕੂ ਮਾਰੇ ਗਏ ਆ। ਕਹਿੰਦੇ ਪੁਲਿਸ ਨੇ ਘਟਨਾ ਸਥਾਨ ਤੇ ਜਾ ਕੇ ਦੇਖਿਆ ਤਾਂ ਇੱਕ ਵਿਅਕਤੀ ਜ਼ਖਮੀ ਹਾਲਤ ਵਿੱਚ ਉਹਨਾਂ ਨੂੰ ਮਿਲਿਆ, ਜਿਹਨੂੰ ਬਾਅਦ 'ਚੋਂ ਹਸਪਤਾਲ ਲੈ ਕੇ ਗਏ ਆ। ਉੱਥੇ ਉਹਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ, ਪਰ ਪੁਲਿਸ ਨੇ ਕਿਹਾ ਕਿ ਸਾਢੇ ਸੱਤ ਵਜੇ ਸਵੇਰੇ ਆਲੇ ਦੁਆਲੇ ਬਹੁਤ ਲੋਕ ਮੌਜੂਦ ਹੁੰਦੇ ਆ, ਲੋਕ ਕੰਮਾਂ ਤੇ ਜਾ ਰਹੇ ਹੁੰਦੇ ਆ, ਵੀ ਜੇਕਰ ਕਿਸੇ ਦੇ ਡੈਸ਼ ਕੈਮ ਵਿੱਚ ਜਾਂ ਹੋਰ ਕਿਸੇ ਤਰੀਕੇ ਕਿਸੇ ਨੂੰ ਕੁਝ ਹੁੰਦਾ ਦੇਖਿਆ ਹੋਵੇ ਤਾਂ ਉਹ ਸਰੀ ਪੁਲਿਸ ਨਾਲ ਤੁਰੰਤ ਸੰਪਰਕ ਕਰੇ ਤਾਂ ਕਿ ਇਸ ਮਾਮਲੇ ਦੀ ਗੁੱਥੀ ਸੁਲਝਾਈ ਜਾ ਸਕੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅੰਟਾਰੀਓ ਦੀ। ਅੰਟਾਰੀਓ ਦੇ ਵਿੱਚ ਮਿਸੀਸਾਗਾ ਸ਼ਹਿਰ 'ਚ ਤਿੰਨ ਦਸੰਬਰ ਵੀਹ ਸੌ ਬਾਈ ਨੂੰ ਇੱਕ ਪੈਟਰੋ Canada ਦੇ ਉੱਤੇ ਕਤਲ ਹੋਇਆ ਸੀਗਾ। ਇੱਕੀਆਂ ਸਾਲਾਂ ਦੀ ਪਵਨਪ੍ਰੀਤ ਕੌਰ, ਜਿਹੜੀ ਗੈਸ ਸਟੇਸ਼ਨ ਦੇ ਉੱਤੇ ਕੰਮ ਕਰਦੀ ਸੀ, ਉਹਦੇ ਗੋਲੀਆਂ ਮਾਰ ਦਿੱਤੀਆਂ ਗਈਆਂ ਸੀਗੀਆਂ। ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਇੱਕ ਧਰਮ ਧਾਲੀਵਾਲ ਨਾਂ ਦੇ ਵਿਅਕਤੀ ਦੀ ਭਾਲ ਆ ਤੇ ਪੁਲਿਸ ਨੇ ਉਹਦੇ ਉੱਤੇ ਪੰਜਾਹ ਹਜ਼ਾਰ ਕੈਨੇਡੀਅਨ ਡਾਲਰ ਦਾ ਇਨਾਮ ਰੱਖਿਆ ਹੋਇਆ। ਹੁਣ ਇੱਕ ਵਾਰੀ ਫਿਰ ਪੀਲ ਪੁਲਿਸ ਨੇ ਲੋਕਾਂ ਨੂੰ ਯਾਦ ਕਰਾਇਆ ਕਿ ਹਾਲੇ ਤੱਕ ਵੀ ਧਰਮ ਧਾਲੀਵਾਲ ਦੀ ਕੋਈ ਉੱਗ ਸੁੱਗ ਨਹੀਂ ਨਿਕਲੀ ਤੇ ਜੇਕਰ ਕਿਸੇ ਨੂੰ ਪਤਾ ਹੋਵੇ, ਚਾਹੇ ਉਹ Canada ਵਿੱਚ ਕਿਸੇ ਵੀ ਥਾਂ ਰਹਿ ਰਿਹਾ, ਅਮਰੀਕਾ ਜਾਂ ਦੁਨੀਆ ਦੇ ਕਿਸੇ ਹੋਰ ਥਾਂ ਰਹਿ ਰਿਹਾ, ਤਾਂ ਤਿੰਨ ਜੂਨ ਵੀਹ ਸੌ ਪੱਚੀ ਤੱਕ ਪੁਲਿਸ ਨੂੰ ਜਾਣਕਾਰੀ ਦੇ ਕੇ ਇਹ ਪੰਜਾਹ ਹਜ਼ਾਰ ਡਾਲਰ ਜਿੱਤਿਆ ਜਾ ਸਕਦਾ ਆ। ਸੋ ਬੱਤੀ ਸਾਲਾ ਧਰਮ ਧਾਲੀਵਾਲ ਨੂੰ ਇਸ ਮਾਮਲੇ ਵਿੱਚ ਲੱਭਿਆ ਜਾ ਰਿਹਾ, ਗੋਲੀकांਡ ਨਾਲ ਜੋੜਿਆ ਜਾ ਰਿਹਾ ਤੇ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਹ ਇਕੱਠੇ ਰਹਿੰਦੇ ਰਹੇ ਆ, ਧਰਮ ਧਾਲੀਵਾਲ ਤੇ ਪਵਨਪ੍ਰੀਤ ਕੌਰ। ਇਹਨਾਂ ਦੀ ਉਮਰ ਵਿੱਚ ਗਿਆਰਾਂ ਸਾਲ ਦਾ ਫਰਕ ਸੀਗਾ ਤੇ ਪਵਨਪ੍ਰੀਤ ਕੌਰ ਦੇ ਖਿਲਾਫ ਜਿਹੜੇ ਆ ਜੀ, ਧਾਲੀਵਾਲ ਦੇ ਖਿਲਾਫ ਮਾਮਲੇ ਦਰਜ ਹੈ ਕਿ ਉਹਨੇ ਪਵਨਪ੍ਰੀਤ ਦੀ ਕਈ ਵਾਰੀ ਕੁੱਟਮਾਰ ਵੀ ਕੀਤੀ ਆ। ਸੋ ਘਰੇਲੂ ਹਿੰਸਾ ਦਾ ਮਾਮਲਾ ਵੀ ਉਹਦੇ ਤੇ ਦਰਜ ਹੋਇਆ ਹੋਇਆ ਤੇ ਪੁਲਿਸ ਨੇ ਇਹ ਵੀ ਗੱਲ ਦੱਸੀ ਆ ਕਿ ਕਤਲ ਤੋਂ ਬਾਅਦ ਧਰਮ ਧਾਲੀਵਾਲ ਨੇ ਆਪਣੀ ਖੁਦਕੁਸ਼ੀ ਦਾ ਡਰਾਮਾ ਵੀ ਰਚਿਆ ਸੀਗਾ। ਉਹਦੇ ਵੱਲੋਂ ਇਸ ਤਰੀਕੇ ਨਾਲ ਕਿਹਾ ਕਿ ਉਹਨੇ ਪਾਣੀ 'ਚ ਛਾਲ ਮਾਰ ਦਿੱਤੀ ਆ, ਆਪਣੇ ਕੱਪੜੇ ਕੰਢੇ ਤੇ ਛੱਡ ਦਿੱਤੇ ਗਏ, ਪਰ ਬਾਅਦ ਵਿੱਚ ਪਤਾ ਲੱਗਾ ਕਿ ਇਹ ਇੱਕ ਡਰਾਮਾ ਸੀਗਾ, ਉਹਨੇ ਖੁਦਕੁਸ਼ੀ ਨਹੀਂ ਕੀਤੀ ਬਲਕਿ ਉਹ ਹੱਲੇ ਵੀ ਭਗੌੜਾ ਆ। ਸੋ ਪੁਲਿਸ ਨੇ ਲੋਕਾਂ ਨੂੰ ਕਿਹਾ ਕਿ ਚਾਹੇ ਉਹ Canada ਜਾਂ ਅਮਰੀਕਾ ਜਾਂ ਕਿਤੇ ਹੋਰ ਇਹ ਰਹਿੰਦੇ ਸੁਣ ਰਹੇ ਆ ਤੇ ਤੁਰੰਤ ਪੁਲਿਸ ਨਾਲ ਸੰਪਰਕ ਕਰਨ ਤੇ ਆਪਣਾ ਬਣਦਾ ਇਨਾਮ ਜਿਹੜਾ ਆ ਜਿੱਤ ਜਾਣ। ਸੋ ਅਠਾਰਾਂ ਅਪ੍ਰੈਲ ਵੀਹ ਸੌ ਤੇਈ ਨੂੰ, ਯਾਨੀ ਕਿ ਪਿਛਲੇ ਸਾਲ, ਧਰਮ ਧਾਲੀਵਾਲ ਦੇ ਦੋ ਪਰਿਵਾਰਕ ਮੈਂਬਰਾਂ ਨੂੰ ਵੀ ਪੁਲਿਸ ਨੇ ਚਾਰਜ ਕਰਕੇ ਗ੍ਰਿਫਤਾਰ ਕੀਤਾ ਸੀ। ਇਹਨਾਂ ਦੇ ਵਿੱਚ ਪੱਚੀਆਂ ਸਾਲਾਂ ਦਾ ਪ੍ਰਿਤਪਾਲ ਧਾਲੀਵਾਲ ਤੇ ਪੰਜਾਹ ਸਾਲਾਂ ਦੀ ਅਮਰਜੀਤ ਧਾਲੀਵਾਲ ਆ। ਇਹਨਾਂ ਨੂੰ ਮੌਂਕਟਨ ਨਿਊ ਬਰੰਸਵਿਕ ਤੋਂ ਗ੍ਰਿਫਤਾਰ ਕੀਤਾ ਸੀ ਤੇ ਦੋਸ਼ ਇਹ ਲਾਏ ਗਏ ਸੀਗੇ ਕਿ ਕਤਲ ਤੋਂ ਬਾਅਦ ਲਾਸ਼ ਖੁਰਦ-ਬੁਰਦ ਕਰਨ ਜਾਂ ਉਹਨੂੰ ਭਜਾਉਣ ਦੇ ਵਿੱਚ ਮਦਦ ਕਰਨ 'ਚ ਇਹਨਾਂ ਨੇ ਮਦਦ ਕੀਤੀ ਸੀਗੀ। ਸੋ ਹੁਣ ਜਿਹੜਾ ਜੀ ਜੋ ਵੀ ਧਰਮ ਧਾਲੀਵਾਲ ਦੀ ਗ੍ਰਿਫਤਾਰੀ ਵਿੱਚ ਮਦਦ ਕਰੂਗਾ ਤਿੰਨ ਜੂਨ ਵੀਹ ਸੌ ਪੱਚੀ ਤੋਂ ਪਹਿਲਾਂ ਪਹਿਲਾਂ, ਉਹ ਪੰਜਾਹ ਹਜ਼ਾਰ ਡਾਲਰ ਦਾ ਇਨਾਮ ਜਿੱਤ ਸਕਦਾ ਆ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਸ ਕਤਲ ਦੀ ਗੁੱਥੀ ਸੁਲਝਾਉਣ ਲਈ ਉਹਨਾਂ ਦੀ ਮਦਦ ਕੀਤੀ ਜਾਵੇ।
ਇਸ ਦੇ ਨਾਲ ਹੀ ਆਪਾਂ ਗੱਲ ਕਰੀਏ ਅਮਰੀਕਾ ਦੀ। ਅਮਰੀਕਾ ਦੇ ਵਿੱਚ ਸਖਤੀ ਬਹੁਤ ਹੋਈ ਹੋਈ ਹੈ ਜੀ ਇਮੀਗ੍ਰੇਸ਼ਨ ਮਹਿਕਮੇ ਵੱਲੋਂ ਖਾਸ ਕਰਕੇ, ਤੇ ਅੱਜ ਇੱਕ ਅਨੋਖਾ ਕੇਸ ਸਾਹਮਣੇ ਆਇਆ ਜਿੱਥੇ ਇੱਕ ਜੱਜ ਨੂੰ ਇਸ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਕਿ ਉਹਨੇ ਅਦਾਲਤ ਦੇ ਵਿੱਚ ਇੱਕ ਗੈਰ ਕਾਨੂੰਨੀ ਪ੍ਰਵਾਸੀ ਨੂੰ ਭਜਾਉਣ ਤੇ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਵਿਸਕੌਨਸਨ ਸੂਬੇ ਦੇ ਮਿਲਵਾਕੀ ਕਾਉਂਟੀ ਸਰਕਟ ਜੱਜ ਹੈਨਾ ਡੁਗਨ ਦੇ ਉੱਤੇ ਦੋਸ਼ ਲੱਗੇ ਆ, ਗ੍ਰਿਫਤਾਰ ਕਰ ਲਿਆ ਗਿਆ ਬਲਕਿ ਉਹਨਾਂ ਨੂੰ ਐਫ ਬੀ ਆਈ ਤੇ ਆਈਸ ਵੱਲੋਂ ਕਿ ਉਹਨਾਂ ਨੇ ਇੱਕ ਮੈਕਸੀਕਨ ਮੂਲ ਦੇ ਜਿਹੜਾ ਇਮੀਗ੍ਰੈਂਟ ਸੀ ਐਡਵਾਰਡੋ ਫਲੋਰੇਸ ਰੋਇਜ਼, ਉਹਨੂੰ ਬਚਾਉਣ ਤੇ ਭਜਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਜਿਹੜੀ ਜਾਣਕਾਰੀ ਪਹਿਲਾਂ ਐਫ ਬੀ ਆਈ ਦੇ ਡਾਇਰੈਕਟਰ ਕੈਸ਼ ਪਟੇਲ ਨੇ ਟਵਿੱਟਰ ਤੇ ਪਾਈ ਸੀ, ਕੁਝ ਮਿੰਟਾਂ ਬਾਅਦ ਉਹ ਡਿਲੀਟ ਕਰ ਦਿੱਤੀ ਗਈ। ਉਹਦੇ ਵਿੱਚ ਲਿਖਿਆ ਸੀਗਾ ਕਿ ਇਹਦੇ ਉੱਤੇ ਵਿਅਕਤੀ ਦੇ ਉੱਤੇ ਕਈ ਤਰ੍ਹਾਂ ਦੇ ਦੋਸ਼ ਲੱਗੇ ਹੋਏ ਆ ਤੇ ਇਹਨੂੰ ਜਿਹੜਾ ਜੀ ਉਹ ਕੋਰਟ ਰੂਮ ਦੇ ਵਿੱਚ ਰੱਖਿਆ ਗਿਆ ਸੀ ਤੇ ਇਹਨੂੰ ਪਤਾ ਲੱਗ ਗਿਆ ਵੀ ਇੱਥੇ ਆਈਸ ਵਾਲੇ ਤੇ ਐਫ ਬੀ ਆਈ ਵਾਲੇ ਵੀ ਪਹੁੰਚੇ ਹੋਏ ਆ ਤੇ ਬਾਹਰ ਨਿਕਲਦਿਆਂ ਹੀ ਉਸ ਦੀ ਗ੍ਰਿਫਤਾਰੀ ਹੋ ਸਕਦੀ ਹੈ। ਸੋ ਹੋਇਆ ਇਸ ਤਰੀਕੇ ਕਿ ਜਿਹੜੇ ਜੱਜ ਨੇ ਉਹਨਾਂ ਨੇ ਇੱਕ ਜਿਹੜਾ ਆਉਣ ਜਾਣ ਵਾਲਾ ਉਹਨਾਂ ਦਾ ਦਰਵਾਜ਼ਾ ਹੁੰਦਾ ਉਹਦੇ ਰਾਹੀਂ ਇਹਨੂੰ ਬਾਹਰ ਕੱਢ ਦਿੱਤਾ ਤਾਂ ਕਿ ਇਹ ਭੱਜ ਸਕੇ, ਪਰ ਬਹੁਤ ਜਲਦੀ ਇਹਨੂੰ ਨੱਪ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ। ਸੋ ਹੁਣ ਜਿਹੜੇ ਜੱਜ ਡਿਊਗਨ ਨੇ ਉਹਨਾਂ ਦੇ ਉੱਤੇ ਦੋਸ਼ ਇਹ ਲੱਗੇ ਆ ਕਿ ਉਹਨਾਂ ਨੇ ਇੱਕ ਗੈਰ ਕਾਨੂੰਨੀ ਪ੍ਰਵਾਸੀ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਆ, ਬਚਾਉਣ ਦੀ ਕੋਸ਼ਿਸ਼ ਕੀਤੀ ਆ, ਇੱਕ ਤਰੀਕੇ ਦੇ ਨਾਲ ਕਾਨੂੰਨ ਦੇ ਰਾਹ ਦੇ ਵਿੱਚ ਅੜਿੱਕਾ ਡਾਹਿਆ, ਜਿਸ ਮਾਮਲੇ ਦੇ ਵਿੱਚ ਉਹਨਾਂ ਨੂੰ ਛੇ ਸਾਲ ਤੱਕ ਦੀ ਸਜ਼ਾ ਹੋ ਸਕਦੀ ਆ। ਇਹ ਕਿਹਾ ਗਿਆ ਕਿ ਅਟਾਰਨੀ ਜਨਰਲ ਜਿਹੜੇ ਅਮਰੀਕਾ ਦੇ ਪੈਮ ਬੌਂਡੀ ਆ, ਉਹਨਾਂ ਨੇ ਟਵਿੱਟਰ ਦੇ ਉੱਤੇ ਦੱਸਿਆ ਕਿ ਇਹ ਇੱਕ ਸਿਰੇ ਦੀ ਗੈਰ ਕਾਨੂੰਨੀ ਕਾਰਵਾਈ ਹੈ, ਇੱਕ ਜੱਜ ਜਿਹੜਾ ਆ ਉਹ ਗੈਰ ਕਾਨੂੰਨੀ ਪ੍ਰਵਾਸੀ ਨੂੰ ਬਚਾਉਣ ਦੀ ਕੋਸ਼ਿਸ਼ ਕਰੇ, ਪਰ ਅਮਰੀਕਾ ਦੇ ਵਿੱਚ ਕਾਨੂੰਨ ਤੋਂ ਵੱਡਾ ਕੋਈ ਨਹੀਂ ਹੈਗਾ, ਇਸ ਕਰਕੇ ਸਖਤ ਸਜ਼ਾ ਮਿਲੂਗੀ। ਸੋ ਇਹ ਜਿਹੜੇ ਜੱਜ ਨੇ ਜੀ ਇਹ ਵੀਹ ਸੌ ਸੋਲਾਂ ਦੇ ਵਿੱਚ ਪਹਿਲੀ ਵਾਰੀ ਨਿਯੁਕਤ ਹੋਏ ਸੀਗੇ, ਉਸ ਤੋਂ ਬਾਅਦ ਉਹਨਾਂ ਨੂੰ ਵੀਹ ਸੌ ਬਾਈ ਦੇ ਵਿੱਚ ਦੁਬਾਰਾ ਰੀ-ਇਲੈਕਟ ਕੀਤਾ ਗਿਆ ਸੀਗਾ ਤੇ ਹੁਣ ਮੁਕੱਦਮਾ ਚੱਲੂਗਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਰੂਸ ਦੀ। ਰੂਸ ਦੇ ਵਿੱਚ ਤੇ ਯੂਕਰੇਨ ਦੇ ਵਿਚਾਲੇ ਆਪਾਂ ਜਾਣਦੇ ਹਾਂ ਯੁੱਧ ਲੱਗਾ ਹੋਇਆ, ਬਹੁਤ ਸਾਰਾ ਜਾਨੀ ਨੁਕਸਾਨ ਹੋ ਚੁੱਕਾ। ਇਸ ਦੇ ਦਰਮਿਆਨ ਰੂਸ ਦੇ ਕੁਝ ਫੌਜੀ ਜਰਨੈਲਾਂ ਨੂੰ ਮਾਰ ਦਿੱਤਾ ਗਿਆ, ਇੱਥੋਂ ਤੱਕ ਕਿ ਰਾਸ਼ਟਰਪਤੀ ਪੁਤਿਨ ਨੂੰ ਮਾਰਨ ਲਈ ਵੀ ਕੁਝ ਕੋਸ਼ਿਸ਼ਾਂ ਹੋ ਚੁੱਕੀਆਂ। ਹਾਲ ਦੇ ਵਿੱਚ ਉਹਨਾਂ ਦੀ ਲਿਮੋਜ਼ੀਨ ਇੱਕ ਧਮਾਕੇ ਦਾ ਸ਼ਿਕਾਰ ਹੋ ਗਈ ਸੀ, ਕੁਦਰਤੀ ਉਹਦੇ ਵਿੱਚ ਉਹ ਆਪ ਨਹੀਂ ਸੀਗੇ। ਤੇ ਹੁਣ ਕੀ ਹੋਇਆ ਕਿ ਮਾਸਕੋ ਦੇ ਲਾਗੇ ਕਾਰ ਬੰਬ ਧਮਾਕੇ ਵਿੱਚ ਇੱਕ ਰੂਸੀ ਜਰਨੈਲ ਨੂੰ ਮਾਰ ਮੁਕਾਇਆ ਗਿਆ ਆ। ਰੂਸੀ ਵਿਦੇਸ਼ ਮੰਤਰਾਲੇ ਨੇ ਇਸ ਨੂੰ ਇੱਕ ਅੱਤਵਾਦੀ ਕਾਰਵਾਈ ਦੱਸਿਆ ਆ। ਇਸ ਤੋਂ ਪਹਿਲਾਂ ਪਿਛਲੇ ਸਾਲ ਵੀ ਇੱਕ ਵੱਡੇ ਰੂਸੀ ਫੌਜੀ ਜਰਨੈਲ ਨੂੰ ਇਲੈਕਟ੍ਰਿਕ ਸਕੂਟਰ ਦੀ ਮਦਦ ਦੇ ਨਾਲ ਬੰਬ ਰੱਖ ਕੇ ਉਡਾ ਦਿੱਤਾ ਗਿਆ ਸੀ, ਉਹਦੀ ਅਪਾਰਟਮੈਂਟ ਉਡਾ ਦਿੱਤੀ ਸੀਗੀ ਤੇ ਹੁਣ ਇਹ ਜਿਹੜਾ ਕਾਰ ਬੰਬ ਧਮਾਕਾ ਕੀਤਾ ਗਿਆ ਹੈ। ਸੋ ਇਹਦੇ ਵਿੱਚ ਲੈਫਟੀਨੈਂਟ ਜਨਰਲ ਯਾਰੋਸਲਾਵ ਮੋਸਕਲਿਕ ਜਿਹੜੇ ਕਿ ਰੱਖਿਆ ਵਿਭਾਗ ਦੇ ਜਨਰਲ ਸਟਾਫ ਦੇ ਮੁੱਖ ਸੰਚਾਲਕ ਸੀਗੇ, ਉਹਨਾਂ ਨੂੰ ਮਾਰਿਆ ਗਿਆ। ਇਹ ਸਮਝਿਆ ਜਾ ਰਿਹਾ ਕਿ ਯੂਕਰੇਨ ਜੰਗ ਦੇ ਵਿੱਚ ਇੱਕ ਮੁੱਖ ਧੁਰਾ ਸੀਗੇ, ਇੱਕ ਨੀਤੀ ਘਾੜੇ ਸੀਗੇ ਤੇ ਉਹਨਾਂ ਦੇ ਮਾਰੇ ਜਾਣ ਨਾਲ ਰੂਸ ਦੀ ਫੌਜ ਨੂੰ ਕਾਫੀ ਨੁਕਸਾਨ ਪਹੁੰਚਿਆ ਆ। ਸੋ ਪਿਛਲੀ ਵਾਰੀ ਜਦੋਂ ਜਰਨੈਲ ਮਾਰਿਆ ਗਿਆ ਸੀਗਾ ਤਾਂ ਰੂਸ ਨੇ ਸਿੱਧਾ ਯੂਕਰੇਨ ਦਾ ਨਾਂ ਲਾਇਆ ਸੀ। ਹਾਲ ਦੀ ਘੜੀ ਗੁਰੇਜ਼ ਕੀਤਾ ਜਾ ਰਿਹਾ ਆ, ਪਰ ਕੁੱਲ ਮਿਲਾ ਕੇ ਗੱਲ ਉੱਧਰ ਨੂੰ ਹੀ ਮੀਡੀਆ ਘੁਮਾ ਰਿਹਾ ਰੂਸ ਦਾ ਕਿ ਇਹਦੇ ਪਿੱਛੇ ਪੱਛਮੀ ਦੇਸ਼ਾਂ ਅਤੇ ਯੂਕਰੇਨ ਦਾ ਹੱਥ ਹੋ ਸਕਦਾ ਹੈ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਾਰਤ ਪਾਕਿਸਤਾਨ ਦੀ। ਆਪਾਂ ਜਾਣਦੇ ਹਾਂ ਕਿ ਭਾਰਤ ਪਾਕਿਸਤਾਨ ਦੇ ਸਬੰਧ ਇਸ ਵੇਲੇ ਕਾਫੀ ਤਣਾਅ ਵਾਲੇ ਬਣੇ ਹੋਏ ਆ। ਕੁਝ ਲੋਕਾਂ ਨੂੰ ਲੱਗਦਾ ਕਿ ਜੰਗ ਲੱਗ ਸਕਦੀ ਆ, ਤਿਆਰੀਆਂ ਬੜੀ ਵੱਡੀ ਪੱਧਰ ਤੇ ਹੋ ਰਹੀਆਂ, ਫੌਜ ਦੀ ਮੂਵਮੈਂਟ ਦੋਹਾਂ ਮੁਲਕਾਂ 'ਚ ਹੋ ਰਹੀ ਆ ਤੇ ਗੱਡੀਆਂ ਸਰਹੱਦਾਂ ਵੱਲ ਨੂੰ ਜਾ ਰਹੀਆਂ, ਹਵਾਈ ਜਹਾਜ਼ ਜਿਹੜੇ ਆ ਦਿਨ ਰਾਤ ਲੰਘ ਰਹੇ ਆ ਤੇ ਕੁਝ ਨੂੰ ਲੱਗਦਾ ਵੀ ਇਹ ਸਿਰਫ ਲੋਕਾਂ ਨੂੰ ਹੀ ਉੱਲੂ ਬਣਾਉਣ ਦੀ ਕਾਰਵਾਈ ਆ ਤੇ ਲੜਾਈ ਨਹੀਂ ਲੱਗਣੀ, ਲੜਾਈ ਲੱਗਣੀ ਦੋਹਾਂ ਮੁਲਕਾਂ ਨੂੰ ਵਾਰਾ ਨਹੀਂ ਖਾਂਦੀ। ਪਰ ਇਸ ਦੇ ਦੌਰਾਨ ਜੰਗੀ ਮਸ਼ਕਾਂ ਜਾਰੀ ਆ ਤੇ ਮੱਧ ਪ੍ਰਦੇਸ਼ ਦੇ ਵਿੱਚ ਇੱਕ ਭਾਰਤੀ ਜਿਹੜਾ ਲੜਾਕੂ ਜਹਾਜ਼ ਆ ਉਹ ਜੰਗੀ ਮਸ਼ਕਾਂ ਕਰ ਰਿਹਾ ਸੀਗਾ ਕਿ ਉਹਦੇ ਵਿੱਚੋਂ ਕੁਛ ਡਿੱਗਿਆ। ਉਹ ਕਹਿੰਦੇ ਬੰਬ ਨਹੀਂ ਸੀਗਾ, ਪਰ ਜਿਸ ਤਰੀਕੇ ਦਾ ਨੁਕਸਾਨ ਇਹਨੇ ਕੀਤਾ ਤੇ ਬੰਬ ਨਾਲੋਂ ਘੱਟ ਵੀ ਨਹੀਂ ਸੀਗਾ। ਤੁਸੀਂ ਪਿੱਛੇ ਦੇਖ ਸਕਦੇ ਆ ਕਿ ਮੱਧ ਪ੍ਰਦੇਸ਼ ਦੇ ਸ਼ਿਵਪੁਰੀ ਇਲਾਕੇ ਦੇ ਇੱਕ ਪਿੰਡ 'ਚ ਇਹ ਜਿਹੜੀ ਬੰਬਨੁਮਾ ਚੀਜ਼ ਡਿੱਗੀ ਆ ਤੇ ਇਹਨੇ ਦਸ ਫੁੱਟ ਡੂੰਘਾ ਟੋਆ ਪੱਟ ਦਿੱਤਾ ਤੇ ਜਿਹੜੇ ਘਰ ਤੇ ਡਿੱਗਿਆ ਉਹ ਘਰ ਬਿਲਕੁਲ ਹੀ ਤਹਿਸ ਨਹਿਸ ਕਰ ਦਿੱਤਾ ਆ। ਪਰ ਇੰਡੀਅਨ ਏਅਰ ਫੋਰਸ ਦਾ ਬਿਆਨ ਹਲੇ ਵੀ ਇਹੀ ਆ ਰਿਹਾ ਕਿ ਇਹਦੇ ਵਿੱਚ ਕੋਈ ਵੀ ਬਰੂਦੀ ਸਮੱਗਰੀ ਨਹੀਂ ਸੀਗੀ। ਮੌਕੇ ਤੇ ਗਵਾਹ ਦੱਸ ਰਿਹਾ ਕਿ ਦਸ ਫੁੱਟ ਡੂੰਘਾ ਟੋਆ ਜਿਹੜਾ ਜਿੱਥੇ ਪੈ ਗਿਆ ਆ। ਸੋ ਇਹ ਸਮਾਨ ਕੀ ਸੀਗਾ ਇਹਦੇ ਬਾਰੇ ਹਾਲੇ ਕੁਛ ਨਹੀਂ ਦੱਸਿਆ ਜਾ ਰਿਹਾ। ਪਿੱਛੇ ਜਿਹੇ ਭਾਰਤ ਦੇ ਏਅਰ ਚੀਫ ਮਾਰਸ਼ਲ ਅਮਰਪ੍ਰੀਤ ਸਿੰਘ ਨੇ ਵੀ ਇਹ ਗੱਲ ਆਖੀ ਸੀਗੀ ਕਿ ਸਾਡੇ ਜੰਗੀ ਜਹਾਜ਼ ਨਕਾਰਾ ਹੋ ਚੁੱਕੇ ਆ ਤੇ ਜਿਹੜਾ ਸਾਡੇ ਕੋਲ ਮੌਜੂਦਾ ਫਲੀਟ ਆ ਉਹਦੇ ਨਾਲ ਅਸੀਂ ਲੜਾਈ ਨਹੀਂ ਲੜ ਸਕਦੇ। ਉਦੋਂ ਹਿੰਦੂਤਵੀਆਂ ਨੇ, ਆਰ ਐਸ ਐਸ ਵਾਲਿਆਂ ਨੇ ਕਾਫੀ ਉਹਨਾਂ ਦੇ ਖਿਲਾਫ ਟਰੋਲਿੰਗ ਕੀਤੀ ਸੀ, ਉਹਨਾਂ ਨੂੰ ਗਾਲਾਂ ਕੱਢੀਆਂ ਸੀਗੀਆਂ। ਪਰ ਅਸਲੀਅਤ ਦੇ ਵਿੱਚ ਮੁਖੀ ਜਿਹੜੇ ਏਅਰ ਫੋਰਸ ਦੇ ਭਾਰਤੀ ਦੇ ਨੇ ਉਹ ਜਾਣਦੇ ਆ ਕਿ ਉਹਨਾਂ ਦੇ ਕੋਲ ਕਿਹੋ ਜਿਹਾ ਸਾਜ਼ੋ ਸਮਾਨ ਆ। ਅਕਸਰ ਇਹਨਾਂ ਦੇ ਜਹਾਜ਼ ਜਿਹੜੇ ਉੜਦੇ ਉੜਦੇ ਡਿੱਗ ਪੈਂਦੇ ਆ ਤੇ ਜਾਂ ਫਿਰ ਇੱਦਾਂ ਉੜਦਿਆਂ ਉੜਦਿਆਂ ਸਮਾਨ ਨਿਕਲ ਕੇ ਡਿੱਗ ਪੈਂਦਾ, ਸੋ ਜਿਹੜਾ ਕਿ ਲੋਕਾਂ ਲਈ ਜਾਨਲੇਵਾ ਸਿੱਧ ਹੋ ਸਕਦਾ। ਸੋ ਹਾਲੇ ਤਾਂ ਜੰਗੀ ਮਸ਼ਕਾਂ ਚੱਲ ਰਹੀਆਂ ਜੀ, ਜੰਗ ਲੱਗੀ ਨਹੀਂ ਤੇ ਪਹਿਲਾਂ ਹੀ ਇਹ ਹਾਲ ਆ। ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਜੰਗ ਲੱਗੀ ਦੇ ਵਿੱਚ ਫਿਰ ਕੀ ਹੋਊਗਾ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜੰਗ ਲੱਗੇ ਨਾ, ਜੰਗ ਜਿਹੜੀ ਆ ਉਹਦੇ ਵਿੱਚ ਨਿਰਦੋਸ਼ਾਂ ਦਾ ਘਾਣ ਹੁੰਦਾ ਤੇ ਲੀਡਰ ਜਿਹੜੇ ਆਪੋ ਆਪਣੇ ਘੁਰਨਿਆਂ ਦੇ ਵਿੱਚ ਬੈਠੇ ਲੁਕੇ ਰਹਿੰਦੇ ਆ। ਅਖੀਰ ਦੇ ਵਿੱਚ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੀਆਂ ਮੁਸ਼ਕਲਾਂ ਵਧੀਆ ਹੋਈਆਂ ਜੀ। ਜ਼ਬਾਨ ਤੇ ਕੰਟਰੋਲ ਕਈ ਵਾਰੀ ਨਹੀਂ ਰਹਿੰਦਾ ਬੰਦੇ ਦਾ, ਬਿਆਨ ਮੂੰਹੋਂ ਨਿਕਲ ਜਾਂਦਾ। ਬਾਜਵਾ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਮੈਨੂੰ ਪਤਾ ਲੱਗਾ ਵੀ ਪੰਜਾਹ ਬੰਬ ਕਹਿੰਦੇ Punjab 'ਚ ਪਹੁੰਚ ਚੁੱਕੇ ਆ, ਇਹਨਾਂ ਵਿੱਚੋਂ ਅਠਾਰਾਂ ਫਟ ਚੁੱਕੇ ਆ ਤੇ ਬੱਤੀ ਹਲੇ ਹੋਰ ਫਟਣੇ ਬਾਕੀ ਆ। ਤੇ ਪਲੀਜ਼ ਹੁਣ ਬਾਜਵਾ ਸਾਹਿਬ ਨੂੰ ਜਿਹੜੇ ਕਾਂਗਰਸ ਦੇ ਲੀਡਰ ਆ ਪੁੱਛ ਰਹੀ ਆ ਵੀ ਤੁਹਾਨੂੰ ਕਿੱਦਾਂ ਪਤਾ ਵੀ ਪੰਜਾਹ ਬੰਬ ਆਏ ਹੋਏ ਆ, ਅਠਾਰਾਂ ਫਟੇ ਆ, ਬੱਤੀ ਹਲੇ ਹੋਰ ਫਟਣੇ, ਕਿੱਥੇ ਕਿੱਥੇ ਫਟਣੇ ਆ ਦੱਸੋ। ਸੋ ਪਹਿਲਾਂ ਪੰਦਰਾਂ ਅਪ੍ਰੈਲ ਨੂੰ ਇੱਕ ਪੁੱਛਗਿੱਛ ਉਹਨਾਂ ਤੋਂ ਕੀਤੀ ਗਈ ਸੀ ਤੇ ਅੱਜ ਫੇਰ ਛੇ ਘੰਟੇ ਤੋਂ ਵੱਧ ਸਮਾਂ ਉਹਨਾਂ ਤੋਂ ਪੁਲਿਸ ਨੇ ਪੁੱਛਗਿੱਛ ਕੀਤੀ ਆ। ਬਾਜਵਾ ਹੁਣ ਨੂੰ ਕਾਫੀ ਕਸੂਤੇ ਫਸੇ ਨਜ਼ਰ ਆ ਰਹੇ ਆ ਤੇ ਉਧਰੋਂ ਅਦਾਲਤ ਨੇ ਬਾਜਵਾ ਨੂੰ ਕਿਹਾ ਕਿ ਬੇਸ਼ੱਕ ਤੁਸੀਂ ਤੁਸੀਂ ਬਾਹਰ ਤੁਰੇ ਫਿਰ ਸਕਦੇ ਆ, ਪਰ ਮੀਡੀਆ ਦੇ ਵਿੱਚ ਇਸ ਸੰਬੰਧੀ ਤੁਸੀਂ ਕੋਈ ਵੀ ਬਿਆਨ ਨਹੀਂ ਦੇ ਸਕਦੇ। ਸੋ ਇਹ ਪੁੱਠਾ ਦਿੱਤਾ ਹੋਇਆ ਬਿਆਨ ਬਾਜਵਾ ਨੂੰ ਕਾਫੀ ਮਹਿੰਗਾ ਪੈ ਸਕਦਾ ਆ। ਸੋ ਇੱਕ ਨਿੱਜੀ ਟੈਲੀਵਿ ਟੈਲੀਵਿਜ਼ਨ ਚੈਨਲ ਦੇ ਨਾਲ ਇੱਕ ਇੰਟਰਵਿਊ ਦੇ ਵਿੱਚ ਬਾਜਵਾ ਨੇ ਇਹ ਗੱਲ ਕਰਤੀ ਸੀਗੀ ਕਿ ਪੰਜਾਹ ਬੰਬ ਜਿਹੜੇ ਜੀ Punjab ਪਹੁੰਚੇ ਆ, ਜਿਵੇਂ ਕੋਈ ਉਹਨਾਂ ਨੂੰ ਫੜਾ ਕੇ ਗਿਆ ਹੋਵੇ ਜਾਂ ਕੋਈ ਉਹਨਾਂ ਦਾ ਸਾਥੀ ਜਿਹੜਾ ਉਹ ਲੈ ਕੇ ਆਇਆ ਹੋਵੇ। ਅਠਾਰਾਂ ਕਹਿੰਦੇ ਫਟ ਚੁੱਕੇ ਆ ਤੇ ਬੱਤੀ ਹਜੇ ਫਟਣੇ ਬਾਕੀ ਆ। ਹੁਣ ਜਦੋਂ ਪੁਲਿਸ ਪੁੱਛ ਰਹੀ ਆ ਤਾਂ ਬਾਜਵਾ ਸਾਹਿਬ ਕਹਿ ਰਿਹਾ ਕਿ ਮੈਨੂੰ ਪਤਾ ਕੁਛ ਨਹੀਂ ਹੈਗਾ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜਿਹੜੇ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਬਿਕਰਮਜੀਤ ਸਿੰਘ ਮਜੀਠੀਆ, ਜਿਨ੍ਹਾਂ ਨੂੰ ਡਰੱਗ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀਗਾ। ਤੁਹਾਨੂੰ ਯਾਦ ਹੋਣਾ ਕਿ ਜਦੋਂ Punjab ਦੇ ਵਿੱਚ ਕਾਫੀ ਇਹ ਮਾਮਲਾ ਚੱਲ ਰਿਹਾ ਸੀ, ਵੀਹ ਸੌ ਅਠਾਰਾਂ ਦੇ ਵਿੱਚ ਐਸ ਟੀ ਐਫ ਦੀ ਇੱਕ ਰਿਪੋਰਟ ਆਈ ਸੀ, ਉਹਦੇ ਵਿੱਚ ਜਗਜੀਤ ਸਿੰਘ ਚਾਹਲ, ਜਗਦੀਸ਼ ਸਿੰਘ ਭੋਲਾ ਭਲਵਾਨ, ਮਨਿੰਦਰ ਸਿੰਘ ਔਲਖ ਦੇ ਨਾਂ ਆਏ ਸੀਗੇ ਤੇ ਐਨਫੋਰਸਮੈਂਟ ਡਾਇਰੈਕਟੋਰੇਟ ਨੂੰ ਉਹਨਾਂ ਨੇ ਬਿਆਨ ਦਿੱਤੇ ਸੀਗੇ ਕਿ ਮਜੀਠੀਆ ਵੀ ਇਸ ਮਾਮਲੇ ਵਿੱਚ ਸ਼ਾਮਲ ਆ। ਸੋ ਜਿਹੜਾ ਨਸ਼ਾ ਤਸਕਰੀ ਦਾ ਇਸ ਸੰਬੰਧ ਮਾਮਲਾ, ਉਹਦੇ ਵਿੱਚ ਮਜੀਠੀਆ ਨੂੰ ਵੀ ਨਾਮਜ਼ਦ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਫਿਰ ਮਜੀਠੀਆ ਦੀ ਗ੍ਰਿਫਤਾਰੀ ਵੀ ਹੋ ਗਈ ਸੀਗੀ। ਦਸ ਅਗਸਤ ਵੀਹ ਸੌ ਬਾਈ ਨੂੰ ਹਾਈ ਕੋਰਟ ਵੱਲੋਂ ਜ਼ਮਾਨਤ ਮਿਲਣ ਤੇ ਮਜੀਠੀਆ ਪਟਿਆਲਾ ਜੇਲ੍ਹ ਦੇ ਵਿੱਚੋਂ ਜ਼ਮਾਨਤ ਤੇ ਬਾਹਰ ਆ ਗਏ ਸੀਗੇ। Punjab ਸਰਕਾਰ, ਜਿਹੜੀ ਕਿ ਭਗਵੰਤ ਮਾਨ ਦੀ ਸਰਕਾਰ ਆ, ਉਹਨਾਂ ਨੇ ਇਸ ਹਾਈ ਕੋਰਟ ਦੇ ਫੈਸਲੇ ਦੇ ਉਲਟ ਜਾ ਕੇ ਇੱਕ ਪਟੀਸ਼ਨ ਪਾ ਦਿੱਤੀ ਸੀਗੀ ਸੁਪਰੀਮ ਕੋਰਟ ਦੇ ਵਿੱਚ। ਉਹ ਕਹਿੰਦੇ ਵੀ ਇਹ ਜਿਹੜੇ ਮਜੀਠੀਆ ਆ, ਇਹਨਾਂ ਨੂੰ ਜ਼ਮਾਨਤ ਨਹੀਂ ਮਿਲਣੀ ਚਾਹੀਦੀ, ਇਹਨਾਂ ਦਾ ਮਾਮਲਾ ਜਿਹੜਾ ਦਰਜ ਹੋਇਆ ਹੋਇਆ। ਪਰ ਸੁਪਰੀਮ ਕੋਰਟ ਨੇ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਰਾਹਤ ਦਿੱਤੀ ਹੈ ਜੀ। ਉਹ ਕਹਿੰਦੇ ਵੀ ਜਿਹੜਾ ਸੁਪਰੀਮ ਕੋਰਟ ਦਾ ਬੈਂਚ ਆ ਕਿ Punjab ਸਰਕਾਰ ਵੱਲੋਂ ਦਾਇਰ ਪਟੀਸ਼ਨ ਦੇ ਉੱਤੇ ਅਸੀਂ ਸੁਣਵਾਈ ਨਹੀਂ ਕਰਾਂਗੇ। ਸੋ ਜਿਹੜੀ ਜ਼ਮਾਨਤ ਨੂੰ ਚੁਣੌਤੀ ਦਿੱਤੀ ਗਈ ਸੀ Punjab ਸਰਕਾਰ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਮਜੀਠੀਆ ਦੇ ਖਿਲਾਫ, ਉਹ ਸੁਪਰੀਮ ਕੋਰਟ ਨੇ ਜੀ ਅਪੀਲ ਖਾਰਜ ਕਰ ਦਿੱਤੀ ਹੈ। ਮਤਲਬ ਕਿ ਬਿਕਰਮਜੀਤ ਸਿੰਘ ਮਜੀਠੀਆ ਦੀ ਜ਼ਮਾਨਤ ਬਰਕਰਾਰ ਰਹੂਗੀ। ਭਗਵੰਤ ਮਾਨ ਹੁਣੀ ਜਿਹੜੇ ਚਾਹੁੰਦੇ ਸੀਗੇ ਕਿਸੇ ਨਾ ਕਿਸੇ ਤਰੀਕੇ ਮਜੀਠੀਆ ਨੂੰ ਦੁਬਾਰਾ ਅੰਦਰ ਭੇਜ ਗਏ, ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ। ਆਪਾਂ ਇੱਥੇ ਹੀ ਇਸ ਹਫ਼ਤੇ ਦਾ ਅਖੀਰਲਾ ਪ੍ਰੋਗਰਾਮ ਮੁਕਾਉਂਦੇ ਹਾਂ। ਸੋਮਵਾਰ ਨੂੰ ਫਿਰ ਤੁਹਾਡੇ ਨਾਲ ਦਰਸ਼ਨ ਦੀ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।